ਸਤਿ ਸ਼੍ਰੀ ਅਕਾਲ, ਮੈਂ ਕਮਲਵੀਰ ਕੌਰ DAYANAND PUBLIC SCHOOL PANDUSAR Nabha ਦੇ ਵਿੱਚ ਬਤੌਰ ਪੰਜਾਬੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਜਾ ਰਹੀ ਹਾਂ ਜਮਾਤ ਸੱਤਵੀਂ ਦੀ ਕਵਿਤਾ ਵਣਜਾਰਾ। ਇਸ ਦੇ ਕਵੀ ਨੇ ਜਿਹੜੇ ਉਹ ਸੁਰਜੀਤ ਸਿੰਘ ਨੇ। ਉਹਨਾਂ ਨੇ ਇਸ ਕਵਿਤਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੱਤਾ ਹੈ। ਧਰਮਾਂ ਦੇ ਨਾਂ ਦੇ ਉੱਤੇ ਵੰਡੀਆਂ ਨਾ ਪਾਈਆਂ ਜਾਣ, ਸਾਰੇ ਹੀ ਧਰਮ ਜਿਹੜੇ ਬਰਾਬਰ ਨੇ, ਉਹਨਾਂ ਨੂੰ ਬਰਾਬਰ ਦਾ ਸਨਮਾਨ ਹੈ ਜਿਹੜਾ ਉਹ ਮਿਲਣਾ ਚਾਹੀਦਾ ਹੈ। ਇਹੀ ਸੰਦੇਸ਼ ਕਵੀ ਨੇ ਇਸ ਕਵਿਤਾ ਦੇ ਵਿੱਚ ਦੇਣ ਦਾ ਯਤਨ ਕੀਤਾ ਹੈ। ਤੋਂ ਪੜ੍ਹਦੇ ਹਾਂ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ। ਜਿਹੜਾ ਵਣਜਾਰਾ ਹੈ, ਵਪਾਰੀ ਹੈ, ਉਹ ਬਸਤੀ ਬਸਤੀ ਸ਼ਹਿਰ ਸ਼ਹਿਰ ਦੇ ਵਿੱਚ ਜਾ ਕੇ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦਾ ਹੈ ਕਿ ਜਿਹੜੇ ਭਾਰਤ ਦੇ ਵਿੱਚ ਧਰਮ ਨੇਗੇ ਉਹ ਸਾਰੇ ਬਰਾਬਰ ਨੇ, ਸਾਡਾ ਭਾਈਚਾਰਾ ਹੈ ਜਿਹੜਾ ਉਹ ਸਾਂਝਾ ਹੈ ਤੇ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ ਹੈ। ਧਰਮ ਦੇ ਨਾਂ ਤੇ ਕਿਸੇ ਨੂੰ ਵੀ ਵੰਡੀਆਂ ਨੇ ਜਿਹੜੀਆਂ ਉਹ ਨਹੀਂ ਪਾਉਣੀਆਂ ਚਾਹੀਦੀਆਂ। ਘਿਰਣਾ ਸਾਨੂੰ ਵੰਡ ਦਿੰਦੀ ਹੈ, ਇਸ ਨੂੰ ਦੂਰ ਭਜਾਓ, ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇੱਕ ਹੋ ਜਾਓ। ਜਿਹੜੀ ਮਨ ਦੇ ਵਿੱਚ ਨਫ਼ਰਤ ਦੀ ਭਾਵਨਾ ਹੈ ਉਹ ਕਦੇ ਵੀ ਕਿਸੇ ਦਾ ਚੰਗਾ ਨਹੀਂ ਕਰਦੀ। ਸੋ ਸਾਨੂੰ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ ਚਾਹੀਦੀ ਕਿਉਂਕਿ ਉਸ ਦੇ ਨਾਲ ਸਾਡਾ ਨੁਕਸਾਨ ਹੀ ਹੁੰਦਾ ਹੈ। ਠੀਕ ਹੈ, ਸਾਰੇ ਧਰਮ ਬਰਾਬਰ ਨੇ, ਕਦੇ ਵੀ ਕਿਸੇ ਧਰਮ ਦੇ ਨਾਲ ਵਿਤਕਰਾ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਮੰਦਰ ਮਸਜਿਦ ਗਿਰਜੇ ਉੱਪਰ ਲਿਖ ਦਿਓ ਰੱਬ ਦਾ ਦੁਆਰਾ, ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਕਹਿੰਦੇ ਚਾਹੇ ਮੰਦਰ ਹੈ, ਚਾਹੇ ਮਸਜਿਦ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਗਿਰਜਾ ਹੈ, ਉਹਨਾਂ ਸਾਰਿਆਂ ਦੇ ਉੱਪਰ ਸਿਰਫ ਇੱਕ ਪਰਮਾਤਮਾ ਦਾ ਵਾਸ ਹੈ ਉਸ ਦੇ ਵਿੱਚ, ਤੇ ਉਹਦੇ ਉੱਪਰ ਕੀ ਲਿਖਣਾ ਚਾਹੀਦਾ ਹੈ? ਰੱਬ ਦਾ ਦੁਆਰਾ। ਭਾਵ ਕਿ ਰੱਬ ਦੇ ਅੱਗੇ ਅਸੀਂ ਅਰਦਾਸ ਕਰਨ ਇਹਨਾਂ ਸਥਾਨਾਂ ਦੇ ਉੱਤੇ ਜਾਂਦੇ ਹਾਂ ਤਾਂ ਇਹਨਾਂ ਦੇ ਵਿੱਚ ਕਦੇ ਵੀ ਇਹ ਨਹੀਂ ਸਮਝਣਾ ਚਾਹੀਦਾ ਕਿ ਇੱਥੇ ਮੁਸਲਮਾਨ ਜਾਣਗੇ, ਇੱਥੇ ਹਿੰਦੂ ਜਾਣਗੇ, ਇੱਥੇ ਸਿੱਖ ਜਾਣਗੇ ਜਾਂ ਇੱਥੇ ਈਸਾਈ ਜਾਣਗੇ। ਰੱਬ ਦਾ ਦੁਆਰ ਸਭ ਦਾ ਸਾਂਝਾ ਹੁੰਦਾ ਹੈ ਤੇ ਇਹੀ ਗੱਲ ਜਿਹੜਾ ਵਣਜਾਰਾ ਹੈ ਉਹ ਆਪਣੀ ਕਵਿਤਾ ਦੇ ਵਿੱਚ ਸਮਝਾਉਣ ਦਾ ਯਤਨ ਕਰਦਾ ਹੈ। ਨਾ ਕੋਈ ਊਂਚ ਨਾ ਨੀਚ ਪਛਾਣੇ, ਸਭ ਨੂੰ ਆਪਣਾ ਜਾਣੇ, ਆਪਸ ਵਿੱਚ ਨੇ ਮੂਰਖ ਲੜਦੇ, ਲੜਦੇ ਨਹੀਂ ਸਿਆਣੇ। ਸਾਨੂੰ ਊਂਚ ਨੀਚ ਦਾ ਭੇਦਭਾਵ ਹੈ ਜਿਹੜਾ ਉਹ ਕਿਸੇ ਦੇ ਨਾਲ ਨਹੀਂ ਕਰਨਾ ਚਾਹੀਦਾ। ਠੀਕ ਹੈ, ਸਾਰੇ ਹੀ ਧਰਮਾਂ ਦੇ ਲੋਕ ਬਰਾਬਰ ਨੇ ਤੇ ਉਹਨਾਂ ਨੂੰ ਹਰ ਇੱਕ ਸਥਾਨ ਦੇ ਉੱਤੇ ਬਰਾਬਰਤਾ ਦਾ ਅਧਿਕਾਰ ਹੈ ਜਿਹੜਾ ਉਹ ਮਿਲਣਾ ਚਾਹੀਦਾ ਹੈ। ਤੇ ਜੋ ਮੂਰਖ ਲੋਕ ਹੁੰਦੇ ਨੇ ਹਮੇਸ਼ਾ ਉਹੀ ਆਪਸ ਦੇ ਵਿੱਚ ਲੜਦੇ ਨੇ, ਸਿਆਣੇ ਤੇ ਸਮਝਦਾਰ ਲੋਕ ਨੇ ਜਿਹੜੇ ਉਹ ਆਪਸ ਦੇ ਵਿੱਚ ਕਦੇ ਵੀ ਝਗੜਾ ਨਹੀਂ ਕਰਦੇ। ਏਕੇ ਵਿੱਚ ਹੈ ਸ਼ਕਤੀ ਹੁੰਦੀ, ਏਕਾ ਸਾਨੂੰ ਪਿਆਰਾ, ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਕਵੀ ਨੇ ਪੂਰੀ ਕਵਿਤਾ ਦੇ ਵਿੱਚ ਸਿਰਫ ਇੱਕੋ ਹੀ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਸਾਡੇ ਵਿੱਚ ਏਕਤਾ ਹੈ, ਅਸੀਂ ਮਿਲ ਜੁਲ ਕੇ ਰਹਾਂਗੇ ਤਾਂ ਅਸੀਂ ਸੰਸਾਰ ਦੀ ਹਰ ਇੱਕ ਜੰਗ ਹੈ ਜਿਹੜੀ ਉਹ ਜਿੱਤ ਸਕਦੇ ਹਾਂ। ਸੋ ਸਾਨੂੰ ਆਪਸ ਦੇ ਵਿੱਚ ਏਕਾ ਰੱਖਣਾ ਚਾਹੀਦਾ ਹੈ, ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ, ਮਿਲ ਕੇ ਰਹਿਣਾ ਚਾਹੀਦਾ ਹੈ।
ਸੱਜੇ ਖੱਬੇ ਦੀ ਗੱਲ ਛੱਡੋ, ਸਿੱਧੇ ਰਸਤੇ ਚੱਲੋ, ਸਾਂਝਾ ਰਸਤਾ ਸਾਂਝੀ ਮੰਜ਼ਿਲ ਉਸ ਨੂੰ ਜਾ ਕੇ ਮੱਲੋ। ਭਾਰਤ ਦੀ ਜੈ ਸਾਰੇ ਬੋਲੋ, ਭਾਰਤ ਸਾਨੂੰ ਪਿਆਰਾ, ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਕਹਿੰਦੇ ਸੱਜੇ ਖੱਬੇ ਦੀ ਗੱਲ ਛੱਡੋ, ਸਿੱਧਾ ਰਸਤਾ ਭਾਵ ਕਿਹੜਾ ਹੈ? ਇਮਾਨਦਾਰੀ, ਨੇਕੀ, ਸਾਂਝੀਵਾਲਤਾ ਵਾਲਾ ਜਿਹੜਾ ਰਸਤਾ ਹੈ ਉਹ ਸਾਨੂੰ ਅਪਣਾਉਣਾ ਚਾਹੀਦਾ ਹੈ ਤੇ ਜਿਹਦੇ ਵਿੱਚ ਸਭ ਦੀ ਸਰਬਸੰਮਤੀ ਹੋਵੇ, ਸਾਰਿਆਂ ਦੀ ਸਾਂਝੀ ਰਾਏ ਹੋਵੇ, ਠੀਕ ਹੈ। ਤੇ ਭਾਰਤ ਦੀ ਜੈ ਸਾਰੇ ਬੋਲੋ, ਭਾਰਤ ਸਾਡਾ ਮਹਾਨ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਇਸ ਵਿੱਚ ਇਕਜੁੱਟ ਹੋ ਕੇ ਮਿਲ ਕੇ ਰਹਿੰਦੇ ਨੇ ਤੇ ਸਾਨੂੰ ਸਭ ਦਾ ਸਨਮਾਨ ਕਰਨਾ ਚਾਹੀਦਾ ਹੈ। ਭਾਰਤ ਦੀ ਜੈ, ਉਸ ਭਾਰਤ ਦੀ ਜੈ ਜੈਕਾਰ ਸਭ ਨੂੰ ਬੋਲਣੀ ਚਾਹੀਦੀ ਹੈ। ਇਹੀ ਇਸ ਕਵਿਤਾ ਦੇ ਵਿੱਚ ਵਣਜਾਰਾ ਹੈ ਜਿਹੜਾ ਉਹ ਸਮਝਾਉਣ ਦਾ ਯਤਨ ਕਰਦਾ ਹੈ। ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਵਿਤਾ ਹੈ ਜਿਹੜੀ ਉਹ ਸਮਝ ਵਿੱਚ ਆਈ ਹੋਵੇਗੀ।